ਬੜੀ ਬਲੇਮ ਗੇਮ ਖੇਡੀ ਜਾਂਦੀ ਹੈ ਵੀ ਭਿੰਡਰਾਂ ਵਾਲਾ ਹਥਿਆਰ ਲੈ ਕੇ ਅਕਾਲ ਤਖਤ ਬੈਠਾ, ਹਮਲਾ ਤਾਂ ਹੋਇਆ ਹੈ। ਉਹ ਆਤੰਕਵਾਦੀ ਸੀ, ਹਿੰਦੂਆਂ ਨੂੰ ਬੱਸਾਂ ਚੋਂ ਲਾਹ ਕੇ ਮਾਰਿਆ ਗਿਆ। ਤੋ ਇਹੋ ਜਿਹੇ ਬੋਲ ਉਹਨਾਂ ਦੀ ਸ਼ਾਨ ਦੇ ਖਿਲਾਫ ਆਮ ਹੀ ਆਪਾਂ ਸੁਣਦੇ ਆਂ। ਇਹ ਕਿੱਦਾਂ ਦਾ ਅੱਤਵਾਦੀ ਹੈ ਜਿਹਦੇ ਉੱਤੇ ਕੋਈ ਐਫ ਆਈ ਆਰ ਦਰਜ ਨਹੀਂ, ਕੋਈ ਕੇਸ ਨਹੀਂ, ਕੋਈ ਲੁੱਟ ਖੋਹ ਨਹੀਂ? ਇਹ ਕਿੱਦਾਂ ਦਾ ਅੱਤਵਾਦੀ ਹੈ ਜਿਹਦੇ ਸਾਵੇਂ ਹਿੰਦੁਸਤਾਨ ਦੇ ਬੜੇ ਬੜੇ ਪੱਤਰਕਾਰ, ਲੀਡਰ ਸਾਹਿਬਾਨ ਔਰ ਚਿੱਟੀ ਖਲੜੀ ਵਾਲੇ ਤੁਲੀ ਵਰਗੇ ਪੱਤਰਕਾਰ ਮੁਸਕਰਾ ਕੇ ਬਹਿੰਦੇ ਨੇ, ਸਵਾਲ ਜਵਾਬ ਕਰਦੇ ਨੇ, ਉਹਨਾਂ ਦੇ ਚਿਹਰੇ ਤੋਂ ਤੇ ਕਿਤੇ ਨਹੀਂ ਜਾਪਦਾ ਵੀ ਉਹ ਅੱਤਵਾਦੀ ਦੇ ਸਾਹਮਣੇ ਬੈਠੇ ਨੇ। ਜੇ ਭਿੰਡਰਾਂ ਵਾਲੇ ਸੰਤ ਅੱਤਵਾਦੀ ਸਨ ਤੇ ਇੰਦਰਾ ਗਾਂਧੀ ਦੀ ਉੱਨੀ ਸੌ ਤਿਰਾਸੀ ਦੀ ਇੱਕ ਚਿੱਠੀ ਮਿਲਦੀ ਹੈ, ਕਰਨੇ ਰਿਲੀਜ਼ ਕੀਤੀ ਹੈ। ਜਦੋਂ ਸੰਤਾਂ ਨੂੰ ਉਹ ਚਿੱਠੀ ਲਿਖਦੀ ਹੈ ਤੇ ਉਹਦੇ ਅਲਫਾਜ਼ ਨੇ ਸ਼੍ਰੀਮਾਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ। ਅੱਤਵਾਦੀ ਲਈ ਸੰਤ ਲਫ਼ਜ਼ ਪ੍ਰਧਾਨ ਮੰਤਰੀ ਨੇ ਕਿਉਂ ਵਰਤਿਆ? ਇੰਦਰਾ ਗਾਂਧੀ ਦਾ ਫਰਜ਼ੰਦ ਰਾਜੀਵ ਗਾਂਧੀ ਮਈ ਪੰਜ ਉੱਨੀ ਸੌ ਚੁਰਾਸੀ ਵਾਲੇ ਦਿਨ ਚੰਡੀਗੜ੍ਹ ਆਉਂਦਾ। ਪੱਚੀ ਦਿਨ ਪਹਿਲਾਂ ਸਾਕਾ ਨੀਲੇ ਤਾਰੇ ਤੋਂ ਪੱਤਰਕਾਰ ਪੁੱਛਦਾ ਹੈ, ਭਿੰਡਰਾਂ ਵਾਲੇ ਬਾਰੇ ਕੀ ਖਿਆਲ ਹੈ? ਅੰਗਰੇਜ਼ੀ ਵਿੱਚ ਜਵਾਬ ਦਿੰਦਾ ਹੈ, "A saintly man without political ambition." ਇਹ ਸਤਪੁਰਸ਼ ਹੈ ਜਿਸ ਨੂੰ ਰਾਜਨੀਤੀ ਦੀ ਕੋਈ ਚਾਹ ਨਹੀਂ। ਪੱਚੀਆਂ ਦਿਨਾਂ ਬਾਅਦ ਉਹੀ ਭਿੰਡਰਾਂ ਵਾਲਾ ਅੱਤਵਾਦੀ ਕਿਵੇਂ ਬਣ ਗਿਆ ਦੇਸ਼ ਦੀ ਸਰਕਾਰ ਲਈ? ਸਭ ਤੋਂ ਵੱਡੀ ਗਵਾਹੀ, ਭਿੰਡਰਾਂ ਵਾਲੇ ਸੰਤ ਅੱਤਵਾਦੀ ਨਹੀਂ, ਇੰਦਰਾ ਗਾਂਧੀ ਆਤੰਕਵਾਦੀ ਸੀ। ਉਹ ਹੈ ਭੈਰਵ ਦੱਤ ਪਾਂਡੇ ਦੀ ਚਿੱਠੀ, ਜੋ ਗਵਰਨਰ ਆਫ ਪੰਜਾਬ ਰਿਹਾ। ਜਦੋਂ ਉਹਨੂੰ ਸੂਹ ਮਿਲਦੀ ਹੈ, ਦਸਤਖਤਾਂ ਦੀ ਗੱਲ ਚੱਲਦੀ ਹੈ, ਗਵਰਨਰ ਦੇ ਸਾਈਨ ਹੋਣਗੇ, ਹਰਮੰਦਰ ਤੇ ਹਮਲਾ ਹੋਣਾ, ਤੇ ਉਹਨੇ ਚਿੱਠੀ ਲਿਖੀ ਸੈਂਟਰ ਗਵਰਨਮੈਂਟ ਨੂੰ, "It's civil matter and there is no need of military or central government involvement in Punjab. Civilians the state the matter ਹੈ। ਬੀਬੀ ਇੰਦਰਾ ਗਾਂਧੀ, ਤੇਰੀ ਫੌਜ ਦੀ, ਤੇਰੇ ਦਖਲ ਦੀ ਇੱਥੇ ਜ਼ਰੂਰਤ ਨਹੀਂ।" ਜੇ ਭਿੰਡਰਾਂ ਵਾਲੇ ਸੰਤ ਅੱਤਵਾਦੀ ਹੁੰਦੇ, ਉਹਨਾਂ ਦੇ ਹਥਿਆਰਾਂ ਤੋਂ ਹਿੰਦੂਆਂ ਨੂੰ, ਮਨੁੱਖਤਾ ਨੂੰ ਖਤਰਾ ਹੁੰਦਾ, ਤੇ ਗਵਰਨਰ ਦੀ ਡਿਊਟੀ ਸੀ ਉਹ ਹਿੰਦੂ।
ਸੀ। ਉਹ ਚਿੱਠੀ ਲਿਖਦਾ ਵੀ ਭੇਜੋ ਆਰਮੀ, ਭਿੰਡਰਾਂ ਵਾਲੇ ਨੂੰ ਮਿਟਾਉਣਾ ਹੈ। General S K Sinha, Army Chief of India ਸਕਦਾ ਉੱਥੇ ਸੰਤ ਬੈਠਾ ਹੈ, ਕੋਈ ਅੱਤਵਾਦੀ ਨਹੀਂ। ਕਹਿੰਦੀ ਫਿਰ ਪਾਸਾ ਕਰ। ਪ੍ਰੀ ਮੈਚੁਰ ਰਿਟਾਇਰਮੈਂਟ ਸਿਨਹਾ ਨੂੰ ਲੈਣੀ ਪੈ ਗਈ। ਜਨਰਲ ਅਰੁਣ ਵੈਦਿਆ ਦੀ ਚੋਣ ਹੁੰਦੀ ਹੈ ਹਰਿਮੰਦਰ ਸਾਹਿਬ ਤੇ ਹਮਲਾ ਕਰਨ ਦੇ ਲਈ। ਉਹ ਕਹਿੰਦਾ ਹੈ ਸੰਤ ਜਰਨੈਲ Singh was on defensive mode. ਉਹਨਾਂ ਹਥਿਆਰ ਰੱਖੇ ਸੀ ਅਕਾਲ ਤਖਤ ਸਾਹਿਬ ਦੀ ਰਾਖੀ ਲਈ, ਝਗੜਾ ਕਰਨ ਲਈ ਨਹੀਂ। ਬਿਜਲੀ ਕੱਟ ਦਿੰਦੇ, ਪਾਣੀ ਬੰਦ ਕਰ ਦਿੰਦੇ, ਮਹੀਨਾ ਖੰਡ ਕਿਧਰੇ ਸਿੰਘ ਅੰਦਰ ਰਹਿੰਦੇ, ਭੁੱਖੇ ਭਾਣੇ ਜਾਂ ਸ਼ਹੀਦ ਹੁੰਦੇ ਜਾਂ ਬਾਹਰ ਆਉਂਦੇ, ਹਮਲਾ ਕਰਨ ਦੀ ਲੋੜ ਨਹੀਂ ਸੀ। ਸੀ ਗੁਰੂ ਹਰਗੋਬਿੰਦ ਸਾਹਿਬ ਸ਼ਹਿਰ ਚੋਂ ਬਾਹਰ ਜਾ ਕੇ ਝਗੜੇ, ਭਿੰਡਰਾਂ ਵਾਲਾ ਸ਼ਹਿਰੋਂ ਬਾਹਰ ਨਿਕਲਦਾ। ਕਿਉਂ ਅਕਾਲ ਤਖਤ ਟਿਕੇ ਨੇ? ਕਿਉਂ ਕਤਲੋ ਗਾਰਤ ਇੰਨੀ ਕਰਵਾਈ ਸਿੱਖ ਜਗਤ ਦੀ? ਤੇ ਸਿਨਹਾ ਵਿਚਾਰ ਦੀ ਚਪੇੜ ਮਾਰਦਾ ਇਸ ਵਿਚਾਰ ਧਾਰਾ ਵਾਲਿਆਂ ਦੇ ਮੂੰਹ ਤੇ, ਹਿੰਦੂ ਹੁੰਦੇ ਹੋਏ। ਕਹਿੰਦਾ ਇੰਦਰਾ ਗਾਂਧੀ ਦੀ ਹਦਾਇਤ ਸੀ ਅਗਸਤ ਉੱਨੀ ਸੌ ਬਿਆਸੀ ਵਿੱਚ ਰੈਜ਼ੋਲੂਸ਼ਨ ਆਫ ਅਨੰਦਪੁਰ ਸਾਹਿਬ ਨੂੰ ਲਾਗੂ ਕਰਵਾਉਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਿੱਖ ਸੰਗਤਾਂ ਨੇ ਧਰਮ ਯੁੱਧ ਮੋਰਚਾ ਸ਼ੁਰੂ ਕੀਤਾ। ਅਕਤੂਬਰ ਉੱਨੀ ਸੌ ਬਿਆਸੀ ਵਿੱਚ ਸਿਰਫ ਦੋ ਮਹੀਨੇ ਬਾਅਦ ਸਰਸਵਾ ਤੇ ਚਕਰਾਤਾ ਵਿੱਚ ਰੈਪਲੀਕਾ ਮਾਡਲ ਬਣਾਇਆ ਹਰਮੰਦਰ ਸਾਹਿਬ ਦਾ। ਆਰਮੀ ਨੂੰ ਟ੍ਰੇਨਿੰਗ ਦਿੱਤੀ ਵੀ ਹਰਮੰਦਰ ਢਾਉਣਾ ਹੈ। ਉਹ ਕਹਿੰਦਾ ਇੰਦਰਾ ਗਾਂਧੀ ਦੀ ਆਪਣੀ ਸਟੇਟਮੈਂਟ ਹੈ ਵੀ ਭਿੰਡਰਾਂ ਵਾਲਾ ਛੇ ਮਹੀਨੇ ਸਾਲ ਤੋਂ ਹਥਿਆਰ ਇਕੱਠੇ ਕਰ ਰਿਹਾ ਸੀ, ਅਕਾਲ ਤਖਤ ਬਹਿ ਗਿਆ, ਮੈਂ ਤਾਂ ਹਮਲਾ ਕੀਤਾ। ਕਹਿੰਦਾ ਇੰਦਰਾ ਗਾਂਧੀ ਨੇ ਆਪਣੀ ਕਰਨੀ ਵੱਲ ਧਿਆਨ ਨਹੀਂ ਦਿੱਤਾ ਵੀ ਤੂੰ ਅਠਾਰਾਂ ਮਹੀਨੇ ਪਹਿਲਾਂ ਹਰਮੰਦਰ ਢਾਉਣ ਦੀ ਪਲੈਨਿੰਗ ਕਰ ਰਹੀ ਹੈ। ਇਹ ਰਿਪੋਰਟ ਹੋ ਗਈ ਲੀਕ ਤੇ ਭਿੰਡਰਾਂ ਵਾਲੇ ਸੰਤਾਂ ਨੂੰ ਮਜਬੂਰਨ ਵੱਡੇ ਹਥਿਆਰ ਰੱਖਣੇ ਪੈ ਗਏ। ਮੇਰੇ ਘਰ ਤੇ ਹਮਲਾ ਹੋਣਾ ਹੋਵੇ ਤੇ ਮੈਨੂੰ ਤਿਆਰੀ ਕਰਨੀ ਚਾਹੀਦੀ ਹੈ, ਜਿੰਨਾ ਨੁਕਸਾਨ ਘਟ ਸਕੇ ਘਟਾ ਲਵਾਂ। ਇੱਕ ਹਿੰਦੂ ਹੁੰਦੇ ਹੋਏ, ਆਰਮੀ ਚੀਫ ਹੁੰਦੇ ਹੋਏ ਕਹਿ ਰਿਹਾ ਹੈ ਵੀ ਭਿੰਡਰਾਂ ਵਾਲੇ ਕੋਲ ਕੋਈ ਰਸਤਾ ਹੀ ਨਹੀਂ ਬਚਿਆ। You are duty bound to do all.
When you know someone is going to raid your house, ਤੁਹਾਡੇ ਘਰ ਤੇ ਹਮਲਾ ਹੋਣਾ ਹੋਵੇ ਤੇ ਚੂੜੀਆਂ ਪਾ ਕੇ ਨਹੀਂ ਬਹਿੰਦੇ ਸੂਰਮੇ, ਹਥਿਆਰ ਲੈ ਕੇ ਬੈਠਿਆ ਜਾਂਦਾ ਹੈ। ਅਕਾਲ ਤਖਤ ਮੋਰਚਾ ਨਹੀਂ ਬਣਾਇਆ ਭਿੰਡਰਾਂ ਵਾਲਿਆਂ ਨੇ। ਅਕਾਲ ਤਖਤ ਦੀ ਰੱਖਿਆ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਨਾਲ ਸੂਰਮਾ ਹਥਿਆਰ ਲੈ ਕੇ ਬੈਠਾ ਉੱਤੇ। ਔਰ ਇਹ ਮੋਹਰ ਜਨਰਲ ਸਿਨਹਾ ਨੇ ਲਾਈ ਹੈ, ਆਪ ਇੰਡੀਅਨ ਆਰਮੀ ਚੀਫ ਹੈ। ਕੋਈ ਰਾਹ ਜਾਂਦਾ ਪੱਤਰਕਾਰ ਨਹੀਂ ਵੀ ਪੰਜ ਸੱਤ ਸੌ ਦੋ ਤੇ ਜੋ ਮਰਜ਼ੀ ਕਲਮ ਚੋਂ ਕਢਵਾ ਲਵੋ, ਵਿਕਾਊ ਮਾਲ ਨਹੀਂ ਹੈ। ਮਰਦ ਬੰਦਾ ਸੀ, ਇੰਦਰਾ ਗਾਂਧੀ ਦੇ ਪਾਪ ਦਾ ਭਾਗੀਦਾਰ ਨਹੀਂ ਬਣਿਆ ਉਹ। ਤੋਂ ਕਹਿੰਦਾ, "It is his sacred duty to smash the enemy's teeth." ਇਹ ਉਹਦੀ ਡਿਊਟੀ ਬਣ ਜਾਂਦੀ ਹੈ, ਜਦੋਂ ਘਰ ਤੇ ਕੋਈ ਦੁਸ਼ਮਣ ਹਮਲਾ ਕਰਨ ਆਉਂਦਾ ਤੇ ਉਹਦੇ ਦੰਦ ਭੰਨਣੇ ਪੈਂਦੇ ਨੇ। ਤੇ ਕਹਿੰਦਾ ਫਿਰ ਭਿੰਡਰਾਂ ਵਾਲਾ ਜੂਝਿਆ, ਸ਼ਹਾਦਤ ਦੀ ਅਵਧੀ ਮਾਣੀ। ਜਦੋਂ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਸਵੇਰ ਦੇ ਵਕਤ ਵੱਖੀ ਵਿੱਚ ਬਰਸਟ ਵੱਜਾ ਨਾ ਭਿੰਡਰਾਂ ਵਾਲੇ ਮਹਾਪੁਰਸ਼ਾਂ ਦੇ, ਅਕਾਲ ਤਖਤ ਸਾਹਿਬ ਦੇ ਸਾਵੇਂ ਯੁੱਧ ਲੜਦੇ ਹੋਏ, ਤੇ ਇੱਕ ਦਰਦ ਭਰੇ ਕਵੀ ਦੀ ਕਲਮ ਚੋਂ ਬੋਲ ਨਿਕਲੇ ਨੇ। ਉਹ ਕਹਿੰਦਾ ਹੈ, ਇਸ ਤਰ੍ਹਾਂ ਜਾਪਿਆ ਜਿਵੇਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਲੈਣ ਦੇ ਲਈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆਪ ਮੀਰੀ ਪੀਰੀ ਦੇ ਮਾਲਕ ਆਏ ਹੋਣ। ਖੁਦ ਖੁਦਾ ਗੁਰੂ ਹਰਗੋਬਿੰਦ ਨੇ ਤਿੰਨਾਂ ਲੋਕਾਂ ਦੀਆਂ ਪੈਗੰਬਰੀ ਸ਼ਕਤੀਆਂ ਨੇ ਆਪਣੇ ਕਲਾਵੇ ਵਿੱਚ ਭਿੰਡਰਾਂ ਵਾਲੇ ਨੂੰ ਲੈ ਲਿਆ। ਸੂਰਮੇ ਦੇ ਕੇਸ ਖੁੱਲੇ ਹੋਏ ਨੇ, ਉਹਦੇ ਕੇਸਾਂ ਦੇ ਵਿੱਚੋਂ ਆਜ਼ਾਦੀ ਦਾ ਦਰਿਆ ਵਗਣ ਲੱਗਾ ਹੈ। ਇਉਂ ਜਾਪਿਆ ਜਿਵੇਂ ਜਿਹਲਮ ਤੇ ਚਨਾਬ ਨੇ ਘੁੱਟ ਕੇ ਉਹਦੇ ਚਰਨ ਫੜ ਲਏ ਹੋਣ, ਸਤਲੁਜ ਤੇ ਬਿਆਸ ਨੇ ਉਸ ਦੇ ਡੌਲਿਆਂ ਨੂੰ ਗਲਵੱਕੜੀ ਪਾ ਲਈ ਹੋਵੇ, ਰਾਵੀ ਨੇ ਉਸ ਦਾ ਸੀਸ ਆਪਣੀ ਗੋਦ ਵਿੱਚ ਰੱਖਿਆ ਹੋਵੇ, ਮੀਰੀ ਪੀਰੀ ਦੇ ਨਿਸ਼ਾਨ ਭਿੰਡਰਾਂ ਵਾਲੇ ਦੇ ਸਾਏ ਦੇ ਉੱਤੇ ਛਾਇਆ ਛਾਂ ਕਰ ਰਹੇ ਹੋਣ। ਇਉਂ ਜਾਪਿਆ ਜਿਵੇਂ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਆਪਣੇ ਰਖਵਾਲੇ ਦੇ ਚਰਨ ਫੜ ਕੇ ਅਰਜ਼ ਕਰ ਰਹੀ ਹੋਵੇ, ਤੂੰ ਸਾਨੂੰ ਛੱਡ ਕੇ ਨਾ ਜਾ। ਕੌਮ ਦੇ ਬਾਬੇ ਨੇ ਮੁਸਕਰਾਉਂਦੇ ਹੋਏ ਜਵਾਬ ਦਿੱਤਾ, ਝੋਰਾ ਨਹੀਂ ਕਰਨਾ। ਆਦਮ ਜਾਤ ਦੇ ਲਈ ਸਭ ਤੋਂ ਵੱਡਾ ਰੁਤਬਾ ਸ਼ਹੀਦੀ ਦਾ ਹੈ ਤੇ ਮੈਂ ਗੁਰੂ ਹਰਗੋਬਿੰਦ ਸਾਹਿਬ ਦੀ ਗੋਦ ਮੱਲ ਲਈ ਹੈ ਸਿਰ ਦੇ ਕਰਕੇ।